ਔਰਤਾਂ ਦੇ ਲਈ ਵੀ ਜਿਹੜਾ 1 ਲੱਖ ਰੁਪਇਆ ਸਾਲਾਨਾ ਦੀ ਗੱਲ ਹੋਈ ਹੈ, ਜੇਕਰ ਮੌਜੂਦਾ ਸਰਕਾਰ ਦੀ ਗੱਲ ਕੀਤੀ ਜਾਵੇ, ਉਹਨਾਂ ਨੇ ਵੀ ਹਰ ਮਹੀਨੇ ਔਰਤਾਂ ਨੂੰ 1000 ਰੁਪਇਆ ਦੇਣ ਦੀ ਗਰੰਟੀ ਦੀ ਗੱਲ ਕੀਤੀ ਸੀ। ਤੁਹਾਨੂੰ ਲੱਗਦਾ ਹੈ ਕਿ ਤੁਸੀਂ ਐਡੀ ਵੱਡੀ ਗਰੰਟੀ ਬੋਲ ਤਾਂ ਦਿੱਤੀ ਹੈ, ਇਹ ਪੂਰੀ ਹੋ ਜਾਏਗੀ?
ਦੇਖੋ, ਮੈਂ ਬੋਲਣ ਦੀ ਗੱਲ ਨਹੀਂ ਕੀਤੀ, ਮੈਂ ਤੁਹਾਡੇ ਸਾਹਮਣੇ ਮੈਨੀਫੈਸਟੋ ਖੋਲ੍ਹ ਕੇ ਰੱਖਿਆ। ਮੈਨੀਫੈਸਟੋ ਸਾਡੇ ਕਿਸਾਨਾਂ ਵਾਲੇ, ਤੁਹਾਡੇ ਸਾਹਮਣੇ ਸਾਡਾ ਮੈਨੀਫੈਸਟੋ ਡਿਸਪਲੇਡ ਹੈ। ਉਹਦੇ 'ਚ ਅਸੀਂ ਲੀਗਲ ਗਾਰੰਟੀ ਦੀ ਇੱਕ ਗਾਰੰਟੀ ਦੇ ਤੌਰ ਤੇ ਗੱਲ ਕੀਤੀ ਹੈ। ਗਾਰੰਟੀ ਦਾ ਆਕਸਫੋਰਡ ਡਿਕਸ਼ਨਰੀ ਦਾ ਮੀਨਿੰਗ ਹੈ ਪ੍ਰੋਮਿਸ।
ਕਿ ਕਿਵੇਂ ਲੋਕ ਜਿਹੜਾ ਹੈ ਤੁਹਾਡੀਆਂ ਜਿਹੜੇ ਮੈਨੀਫੈਸਟੋ ਤੇ ਯਕੀਨ ਕਰਨਗੇ ਕਿ ਵਾਕਈ ਕਾਂਗਰਸ ਜਿਹੜਾ ਇਸ ਤਰ੍ਹਾਂ ਕਰੇਗੀ ਸਾਰੇ ਕੰਮ?
ਪਹਿਲਾ ਪੁਆਇੰਟ, ਲੀਗਲ ਗਾਰੰਟੀ ਦੇ ਉੱਤੇ ਜਿਹੜਾ ਪ੍ਰੋਮਿਸ ਕੀਤਾ ਹੈ ਮੈਨੀਫੈਸਟੋ ਦੇ ਵਿੱਚ, ਨਿਆਂ ਪੱਤਰ ਦੇ ਵਿੱਚ, 2024 ਦੇ ਵਿੱਚ ਫਾਰਮਰ ਸਾਰਿਆਂ ਨੇ ਜਾਣ ਲਿਆ ਕਿ ਇੱਕੋ ਇੱਕ ਪਾਰਟੀ ਹੈ ਕਾਂਗਰਸ ਪਾਰਟੀ, ਜਿਹਨੇ ਆਪਣੇ ਮੈਨੀਫੈਸਟੋ 'ਚ ਲਿਆਂਦਾ ਹੈ। ਇਸ ਕਰਕੇ ਇਸ ਵੇਲੇ ਪੂਰੇ ਪੰਜਾਬ 'ਚ ਕਾਂਗਰਸ ਦੀ ਹਨੇਰੀ ਚੱਲੀ ਹੈ। ਕਾਂਗਰਸ ਦੇ 13 ਦੇ 13 ਕੈਂਡੀਡੇਟ ਜਿੱਤਣ ਦੀ ਕਗਾਰ ਤੇ ਖੜ੍ਹੇ ਨੇ।
ਜਿਵੇਂ ਕਿ ਤੁਸੀਂ ਕਹਿ ਰਹੇ ਹੋ ਕਿ ਸਾਰੇ ਜਿਹੜੇ ਕੈਂਡੀਡੇਟ ਹੈ ਜਿਹੜੇ ਜਿੱਤਣਗੇ, ਇਹਦੇ ਨਾਲ ਮੌਜੂਦਾ ਸਰਕਾਰ ਦਾ ਵੀ ਇਹੀ ਨਾਅਰਾ ਕਿ 13-0 ਦੇ ਨਾਲ ਜਿੱਤਾਂਗੇ, ਫਿਰ ਕਿਹਦੀ ਜਿੱਤ ਪੱਕੀ ਲੱਗਦੀ ਹੈ ਤੇ ਕਿਹਦੇ ਨਾਲ ਟਾਕਰਾ ਮਹਿਸੂਸ ਕਰਦੇ ਹੋ ਤੁਸੀਂ?
ਮੈਂ ਬਹੁਤ ਕੁਝ ਜਾਣਦਾ ਹਾਂ ਐਜ਼ ਪੁਲਿਸ ਅਫਸਰ। ਮੈਂ ਜੋ ਕਹਿ ਰਿਹਾ ਉਹਦੇ ਤੇ ਸਾਡੀ ਇਸ ਵੇਲੇ ਕੋਈ ਇਹੋ ਜਿਹੀ ਸੀਟ ਨਹੀਂ ਹੈ ਜਿੱਥੇ ਕਾਂਗਰਸ ਦੀ ਕੈਂਡੀਡੇਟ ਦੀ ਐਜ ਨਹੀਂ ਹੈ।
ਜੀ, ਸਤਿ ਸ਼੍ਰੀ ਅਕਾਲ, Sanjha TV ਦੇਖ ਰਹੇ ਹੋ ਤੁਸੀਂ ਤੇ ਮੈਂ ਰੋਬਿਆ ਥੰਜਲ ਤੁਹਾਡੇ ਨਾਲ। ਸਾਡੇ ਨਾਲ ਇਸ ਵਕਤ ਮੌਜੂਦ ਨੇ ਏਡੀਜੀਪੀ ਗੁਰਿੰਦਰ ਸਿੰਘ ਢਿੱਲੋਂ ਜੀ ਤੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ Sanjha
Thank you so much.
ਜੀ ਸਰ, ਮੇਰਾ ਸਵਾਲ ਇਹ ਹੈ ਕਿ ਚੋਣਾਂ ਦੇ ਵਿਚਾਲੇ ਹੁਣ ਤੁਸੀਂ ਮੈਨੀਫੈਸਟੋ ਦੇ ਬਾਰੇ ਜਿਹੜੀ ਗੱਲ ਕੀਤੀ ਹੈ, ਕਿਸਾਨਾਂ ਦੇ ਬਾਰੇ ਤੁਸੀਂ ਇਹ ਗੱਲ ਕੀਤੀ ਹੈ ਕਿ ਅੰਨਦਾਤੇ ਦੇ ਲਈ ਐਮਐਸਪੀ ਦੀ ਮੰਗ ਜਿਹੜੀ ਪੂਰੀ ਹੋਵੇਗੀ। ਔਰਤਾਂ ਦੇ ਲਈ ਵੀ ਜਿਹੜਾ 1 ਲੱਖ ਰੁਪਇਆ ਸਾਲਾਨਾ ਦੀ ਗੱਲ ਹੋਈ ਹੈ, ਜੇਕਰ ਮੌਜੂਦਾ ਸਰਕਾਰ ਦੀ ਗੱਲ ਕੀਤੀ ਜਾਵੇ, ਉਹਨਾਂ ਨੇ ਵੀ ਹਰ ਮਹੀਨੇ ਔਰਤਾਂ ਨੂੰ 1000 ਰੁਪਇਆ ਦੇਣ ਦੀ ਗਰੰਟੀ ਦੀ ਗੱਲ ਕੀਤੀ ਸੀ। ਤੁਹਾਨੂੰ ਲੱਗਦਾ ਹੈ ਕਿ ਤੁਸੀਂ ਐਡੀ ਵੱਡੀ ਗਰੰਟੀ ਬੋਲ ਤਾਂ ਦਿੱਤੀ ਹੈ, ਇਹ ਪੂਰੀ ਹੋ ਜਾਏਗੀ?
ਦੇਖੋ, ਮੈਂ ਬੋਲਣ ਦੀ ਗੱਲ ਨਹੀਂ ਕੀਤੀ, ਮੈਂ ਤੁਹਾਡੇ ਸਾਹਮਣੇ ਮੈਨੀਫੈਸਟੋ ਖੋਲ੍ਹ ਕੇ ਰੱਖਿਆ। ਮੈਨੀਫੈਸਟੋ ਸਾਡੇ ਕਿਸਾਨਾਂ ਵਾਲੇ, ਤੁਹਾਡੇ ਸਾਹਮਣੇ ਸਾਡਾ ਮੈਨੀਫੈਸਟੋ ਡਿਸਪਲੇਡ ਹੈ। ਉਹਦੇ 'ਚ ਅਸੀਂ ਲੀਗਲ ਗਾਰੰਟੀ ਦੀ ਇੱਕ ਗਾਰੰਟੀ ਦੇ ਤੌਰ ਤੇ ਗੱਲ ਕੀਤੀ ਹੈ। ਗਾਰੰਟੀ ਦਾ ਆਕਸਫੋਰਡ ਡਿਕਸ਼ਨਰੀ ਦਾ ਮੀਨਿੰਗ ਹੈ ਪ੍ਰੋਮਿਸ।
ਜੀ ਜੀ
ਉਹ ਪ੍ਰੋਮਿਸ ਨੂੰ ਜੇ ਰਾਹੁਲ ਗਾਂਧੀ ਜੀ ਦੀ ਪਾਰਟੀ ਨੇ ਉਹਨਾਂ ਦੀ ਕਮਾਂਡ 'ਚ ਖੜਗੇ ਸਾਹਿਬ ਜਾਂ ਸਾਰੀ ਜਿਹੜੀ ਸੈਂਟਰਲ ਲੀਡਰਸ਼ਿਪ ਹੈ ਸੋਚ ਕੇ ਕੀਤਾ ਹੈ ਤੇ ਉਹਨਾਂ ਨੇ ਇਹਨੂੰ ਬੜੇ ਚੰਗੀ ਤਰ੍ਹਾਂ ਘੋਖਿਆ ਹੈ ਤੇ ਇਹ ਫੈਸਲਾ ਲਿਆ ਹੈ, ਇਹ ਲਾਗੂ ਹੋਏਗਾ ਹੀ ਹੋਏਗਾ।
ਜੀ, ਚੋਣਾਂ ਵਿਚਾਲੇ ਜਿਹੜਾ ਲੋਕਾਂ ਦਾ ਕਹਿਣਾ ਹੈ ਕਿ ਜਿਹੜੇ ਲੀਡਰ ਹੈ ਜਾਂ ਕੋਈ ਪਾਰਟੀਆਂ ਹੈ, ਵਾਅਦੇ ਦਾਅਵੇ ਬਹੁਤ ਕਰਦੀਆਂ ਨੇ, ਇਸ ਲਈ ਸਾਡਾ ਯਕੀਨ ਕਰਨਾ ਬੜਾ ਔਖਾ ਹੋਇਆ। ਇੱਕ ਤਾਂ ਇਹ ਸਵਾਲ ਹੈ ਕਿ ਕਿਵੇਂ ਲੋਕ ਜਿਹੜਾ ਹੈ ਤੁਹਾਡੀਆਂ ਜਿਹੜੇ ਮੈਨੀਫੈਸਟੋ ਤੇ ਯਕੀਨ ਕਰਨਗੇ ਕਿ ਵਾਕਈ ਕਾਂਗਰਸ ਜਿਹੜਾ ਇਸ ਤਰ੍ਹਾਂ ਕਰੇਗੀ ਸਾਰੇ ਕੰਮ। ਤੇ ਦੂਸਰਾ ਸਵਾਲ ਇਹ ਹੈ ਕਿ ਚੋਣਾਂ ਦੇ ਵਿਚਾਲੇ ਹੁਣ ਦਲ ਬਦਲੀਆਂ ਦਾ ਦੌਰ ਬੜਾ ਹੋਇਆ, ਕੋਈ ਟਪੂਸੀ ਮਾਰ ਕੇ ਇੱਕ ਪਾਰਟੀ ਤੋਂ ਦੂਸਰੀ ਪਾਰਟੀ 'ਚ ਜਾ ਰਿਹਾ ਹੈ। ਇਸ ਵਿਚਾਲੇ ਹੁਣ ਲੀਡਰਾਂ ਤੇ ਕਿੱਦਾਂ ਯਕੀਨ ਕਰਨਗੇ ਆਮ ਲੋਕ ਅਤੇ ਪਾਰਟੀਆਂ ਤੇ ਕਿੱਦਾਂ ਯਕੀਨ ਕਰਨਗੇ ਆਮ ਲੋਕ?
ਪਹਿਲਾ ਪੁਆਇੰਟ ਲੀਗਲ ਗਾਰੰਟੀ ਦੇ ਉੱਤੇ ਜਿਹੜਾ ਪ੍ਰੋਮਿਸ ਕੀਤਾ ਹੈ ਮੈਨੀਫੈਸਟੋ ਦੇ ਵਿੱਚ, ਨਿਆਂ ਪੱਤਰ ਦੇ ਵਿੱਚ, 2024 ਦੇ ਵਿੱਚ ਫਾਰਮਰ ਸਾਰਿਆਂ ਨੇ ਜਾਣ ਲਿਆ ਕਿ ਇੱਕੋ ਇੱਕ ਪਾਰਟੀ ਹੈ ਕਾਂਗਰਸ ਪਾਰਟੀ, ਜਿਹਨੇ ਆਪਣੇ ਮੈਨੀਫੈਸਟੋ 'ਚ ਲਿਆਂਦਾ ਹੈ।
ਜੀ।
ਇਸ ਕਰਕੇ ਇਸ ਵੇਲੇ ਪੂਰੇ ਪੰਜਾਬ 'ਚ ਕਾਂਗਰਸ ਦੀ ਹਨੇਰੀ ਚੱਲੀ ਹੈ। ਕਾਂਗਰਸ ਦੇ 13 ਦੇ 13 ਕੈਂਡੀਡੇਟ ਜਿੱਤਣ ਦੀ ਕਗਾਰ ਤੇ ਖੜ੍ਹੇ ਨੇ ਔਰ ਇੰਡੀਆ ਅਲਾਇੰਸ the government of India ਦੀ ਸਰਕਾਰ 2024 'ਚ ਬਣੇਗੀ ਔਰ ਇਹ ਜਿਹੜਾ ਨਿਆਂ ਪੱਤਰ ਕਾਂਗਰਸ ਨੇ ਜਾਰੀ ਕੀਤਾ ਹੈ, ਬਿਨਾਂ ਸ਼ੱਕ ਸ਼ੁਬੇ ਦੇ ਲਾਗੂ ਕੀਤਾ ਜਾਏਗਾ ਔਰ ਸਾਰੇ ਫਾਰਮਰਸ 2024 ਦੀ ਸਰਕਾਰ ਬਣਨ ਤੋਂ ਬਾਅਦ ਬਾਰਡਰਾਂ ਤੇ ਨਹੀਂ ਬੈਠਣਗੇ, ਖੁਸ਼ੀਆਂ ਨਾਲ ਭੰਗੜੇ ਨਾਚ ਕਰਨਗੇ।
ਜੀ, ਜਿਵੇਂ ਕਿ ਤੁਸੀਂ ਕਹਿ ਰਹੇ ਹੋ ਕਿ ਸਾਰੇ ਜਿਹੜੇ ਕੈਂਡੀਡੇਟ ਹੈ ਜਿਹੜੇ ਜਿੱਤਣਗੇ, ਇਹਦੇ ਨਾਲ ਮੌਜੂਦਾ ਸਰਕਾਰ ਦਾ ਵੀ ਇਹੀ ਨਾਅਰਾ ਕਿ 13-0 ਦੇ ਨਾਲ ਜਿੱਤਾਂਗੇ, ਫਿਰ ਕਿਹਦੀ ਜਿੱਤ ਪੱਕੀ ਲੱਗਦੀ ਹੈ ਤੇ ਕਿਹਦੇ ਨਾਲ ਟਾਕਰਾ ਮਹਿਸੂਸ ਕਰਦੇ ਹੋ ਤੁਸੀਂ?
ਮੈਂ ਬਹੁਤ ਕੁਝ ਜਾਣਦਾ ਹਾਂ ਐਜ਼ ਪੁਲਿਸ ਅਫਸਰ। ਮੈਂ ਜੋ ਕਹਿ ਰਿਹਾ ਉਹਦੇ ਤੇ ਸਾਡੀ ਇਸ ਵੇਲੇ ਕੋਈ ਇਹੋ ਜਿਹੀ ਸੀਟ ਨਹੀਂ ਹੈ ਜਿੱਥੇ ਕਾਂਗਰਸ ਦੀ ਕੈਂਡੀਡੇਟ ਦੀ ਐਜ ਨਹੀਂ ਹੈ। ਕਿਤੇ ਹੋ ਸਕਦਾ ਕਿ ਡਿਫਰੈਂਸ ਆਫ ਪਰਸੈਂਟੇਜ ਘੱਟ ਹੋਏ, ਲੇਕਿਨ ਅਜੇ ਤੱਕ ਅੱਜ ਦੀ ਮੌਜੂਦਾ ਸਥਿਤੀ ਜਿਹੜੀ ਮੈਂ ਗੱਲ ਕਰ ਰਿਹਾ, 13 ਸੀਟਾਂ ਦੇ ਵਿੱਚ ਮੈਜੋਰਟੀ ਸੀਟਾਂ 'ਚ ਸਾਡਾ ਐਜ ਹੈ।
ਜੀ, ਤੇ ਤੁਸੀਂ ਜਾਂਦੇ ਜਾਂਦੇ ਇੱਕ ਵਾਰੀ ਇੱਕ ਸਵਾਲ ਹੋਰ ਹੈ ਕਿ ਐਮਐਸਪੀ ਦੀ ਮੰਗ ਪੂਰੀ ਹੋਣ ਦੀ ਗੱਲ ਕੀਤੀ ਹੈ, ਸਾਰੀਆਂ ਫਸਲਾਂ ਤੇ ਐਮਐਸਪੀ ਕਿਸਾਨਾਂ ਨੂੰ ਦਿੱਤੀ ਜਾਏਗੀ, ਇੱਕਦਮ ਖੁਸ਼ ਕਰੋਗੇ ਤੇ ਜਾਂ ਥੋੜ੍ਹੀਆਂ ਫਸਲਾਂ ਤੇ? ਕਿਉਂਕਿ ਇਸ ਚੀਜ਼ ਦਾ ਬੜਾ ਰਹਿੰਦਾ ਹੈ ਕਿ ਸਾਰੀਆਂ ਫਸਲਾਂ ਤੇ ਐਮਐਸਪੀ ਹੋਏਗੀ ਜਾਂ ਥੋੜ੍ਹੀਆਂ ਬਹੁਤੀਆਂ ਤੇ।
ਇਹੀ ਦੁੱਖ ਰਿਹਾ ਹੈ ਕਿ ਐਮਐਸਪੀ ਆਇਲ ਸੀਡਸ ਤੇ ਪ੍ਰੋਪਰਲੀ ਪੰਜਾਬ 'ਚ ਲਾਗੂ ਨਹੀਂ ਹੋਇਆ। ਜੇ ਪੰਜਾਬ ਦੇ ਵਿੱਚ ਸਰਕਾਰ ਆਉਣ ਤੋਂ ਬਾਅਦ ਜਦੋਂ ਇਹ ਲੀਗਲ ਗਾਰੰਟੀ ਦੇ ਤਹਿਤ ਸਾਰੀ ਕ੍ਰੌਪਸ ਤੇ ਐਮਐਸਪੀ ਹੋ ਜਾਏਗੀ, ਟਰੇਡਰਸ ਦੀ ਐਕਸਪਲੋਇਟੇਸ਼ਨ ਖਤਮ ਹੋ ਜਾਏਗੀ ਫਾਰਮਰ ਦੀ, ਫਾਰਮਰਸ ਦਾ ਕ੍ਰੌਪ ਆਇਲ ਸੀਡ ਵਧੇਗੀ। ਤੁਸੀਂ ਦੇਖੋਗੇ ਮੇਰਾ ਪੂਰਾ ਮਾਲਵਾ ਰੀਜਨ ਜਿਹੜਾ ਪੰਜਾਬ ਦਾ ਆ, ਉਹ ਆਪਣੀ ਓਰੀਜਨਲ ਕ੍ਰੌਪਸ ਤੇ ਚਲੇ ਜਾਏ ਤੇ ਜਿਹੜੀਆਂ ਵਾਟਰ ਡਰੇਨਿੰਗ ਕ੍ਰੌਪਸ ਨੇ, ਜਿਹਦੇ 'ਚ ਪੈਡੀ ਸਭ ਤੋਂ ਜ਼ਿਆਦਾ ਆ, ਉਹ ਖਤਮ ਹੋਏਗੀ, ਇਹ ਕ੍ਰੌਪਸ ਆਉਣਗੀਆਂ ਤੇ ਮੇਰਾ ਵਾਟਰ ਟੇਬਲ ਤੇ ਪੰਜਾਬ ਦਾ ਈਕੋਸਿਸਟਮ ਬਹੁਤ ਬੈਟਰ ਹੋਏਗਾ।
ਜੀ, ਧੰਨਵਾਦ ਜੀ। ਤਾਂ ਸਾਬਕਾ ਏਡੀਜੀਪੀ ਦੇ ਨਾਲ ਗੱਲਬਾਤ ਹੋਈ ਹੈ, ਜਿਨ੍ਹਾਂ ਦਾ ਕਹਿਣਾ ਹੈ ਕਿ ਜੋ ਵੀ ਅਸੀਂ ਮੈਨੀਫੈਸਟੋ ਦੇ ਵਿੱਚ ਗੱਲਾਂ ਕਹੀਆਂ ਨੇ, ਉਹ ਇੱਕ ਇੱਕ ਗੱਲ ਪੂਰੀ ਹੋਏਗੀ। ਜੇਕਰ ਪੰਜਾਬ ਦੇ ਲੋਕ ਉਹਨਾਂ ਨੂੰ ਫਤਵਾ ਦਿੰਦੇ ਨੇ ਤਾਂ ਉਹਨਾਂ ਦੇ ਨਾਲ ਕੀਤਾ ਹੋਇਆ ਇੱਕ ਇੱਕ ਵਾਅਦਾ ਪੂਰਾ ਕੀਤਾ ਜਾਵੇਗਾ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈ, ਨਾਲ ਨਾਲ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਲਿਖੋ। ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਜੀ। ਧੰਨਵਾਦ।